ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਹੁਣ ਤੁਹਾਡੀ ਕਚਹਿਰੀ 'ਚ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ, ਤੇ ਤੁਸੀਂ ਸਾਨੂੰ ਉਡੀਕਦੇ ਹੋਵੋਗੇ, ਹੈ ਨਾ? ਅਸੀਂ ਤੁਹਾਡੀ ਉਡੀਕ ਪੂਰੀ ਕਰਤੀ ਤੇ ਅਸੀਂ ਪਹੁੰਚ ਗਏ ਹਾਂ ਟਾਈਮ ਨਾਲ, ਹੈ। ਤੇ ਲਓ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ ਇਹ। ਇੱਕ ਬੇਟੀ ਨੇ, ਮਤਲਬ ਚਾਚੇ ਤਾਏ ਬੈਠ ਕੇ, ਕੁੜੀ ਜਵਾਨ ਹੋ ਗਈ ਤੇ ਕਹਿੰਦੇ ਵੀ ਆਪਾਂ ਉਹਦਾ ਰਿਸ਼ਤੇ ਦੀਆਂ ਗੱਲਾਂ ਕਰਨ ਲੱਗ ਗਏ। ਖੇਤ 'ਚ ਬੈਠੇ ਸੀ, ਕੁੜੀ ਉੱਥੇ ਫਿਰਦੀ ਹੋਣੀ ਕਿਤੇ ਲਵੇ ਲਾਉਣੇ, ਉਹਨੇ ਸਾਰੀ ਗੱਲਬਾਤ ਸੁਣ ਲਈ। ਤੇ ਫਿਰ ਉਹ ਗੀਤ ਦੇ ਵਿੱਚ ਹੀ ਸੁਣਿਓ ਤੁਸੀਂ, ਉਹਨੇ ਚਾਚੇ ਤਾਇਆਂ ਨੂੰ ਪੁੱਛਿਆ, ਭਰਾ ਨੂੰ, ਬਾਪ ਨੂੰ, ਨਾਨੇ ਮਾਮਿਆਂ ਨੂੰ ਵੀ ਤੁਸੀਂ ਕਿੱਥੇ ਜਾਂਦੇ ਹੋ? ਤੇ ਫਿਰ ਉਹਨੇ ਆਪਦੀ ਪਸੰਦ ਦੱਸੀ ਵੀ ਮੈਨੂੰ ਇਹੋ ਜਿਹਾ ਵਰ ਟੋਲਿਓ, ਹੈ ਨਾ? ਤੇ ਉਹ ਫਿਰ ਕੀ ਕਹਿੰਦੇ ਨੇ ਤੇ ਕੁੜੀ ਨੇ ਫਿਰ ਕੀ ਕੀ ਡਿਮਾਂਡ ਰੱਖੀ ਹੈ, ਤੇ ਵੀ ਤੁਸੀਂ ਜਾਓ ਤਾਂ ਸਹੀ ਤੇ ਪਰ ਮੈਨੂੰ ਇਸ ਤਰ੍ਹਾਂ ਦਾ ਵਰ ਟੋਲਿਓ, ਹੈਂ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਨਸ਼ਾ ਮੁਕਤੀ ਦਾ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਤੁਸੀਂ ਕਰਕੇ ਦੇਖਣਾ। ਤਿੰਨ ਨੁਕਤੇ ਪਾ ਦੂੰ, ਜਿਹੜਾ ਮਰਜ਼ੀ ਤੁਹਾਨੂੰ ਸੌਖਾ ਲੱਗੇ ਕਰਕੇ ਦੇਖ ਲਿਓ ਤੇ ਪਰਮਾਤਮਾ ਭਲੀ ਕਰੂ, ਬੰਦਾ ਨਸ਼ਾ ਛੱਡ ਦੂ। ਵਰਿੰਦਾਵਨ ਵਾਲੇ ਮਹਾਰਾਜ ਨੇ ਦੱਸਿਆ ਹੋਇਆ ਹੈਗਾ ਤੇ ਮੈਂ ਆਪਦੇ ਕੋਲੋਂ ਕੁਛ ਨਹੀਂ ਦੱਸਦੀ, ਮਹਾਂਪੁਰਸ਼ਾਂ ਦੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ। ਤੇ ਇਹ ਟੋਟਕੇ ਨੇ, ਪਰਮਾਤਮਾ ਕਰੇ ਠੀਕ ਹੋ ਜਾਂਦੇ ਨੇ, ਜ਼ਰੂਰ ਕਰਕੇ ਦੇਖਿਓ। ਨਸ਼ੇ ਤੋਂ ਲੋਕ ਬਹੁਤ ਔਖੇ ਨੇ, ਹੈ ਨਾ? ਚਾਹੇ ਚੋਰੀ ਕਰੋ, ਚਾਹੇ ਸਾਹਮਣੇ ਕਰੋ, ਜਿਵੇਂ ਵੀ ਕੋਈ ਲੈਂਦਾ ਹੈ ਉਸ ਤਰ੍ਹਾਂ ਹੀ ਕਰ ਦਿਓ, ਹੈ ਨਾ? ਆਪਦੇ ਤੁਹਾਡੀ ਕੋਸ਼ਿਸ਼ ਆ ਤੁਸੀਂ ਕਿਵੇਂ ਅਗਲੇ ਨੂੰ ਖਵਾਉਣਾ ਪਿਆਉਣਾ, ਹੈ ਨਾ? ਤੇ ਸੌਖੀਆਂ ਗੱਲਾਂ ਨੇ। ਤੇ ਇਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਜ਼ਰੂਰ ਇਹਨੂੰ ਨੋਟ ਕਰਿਓ ਤੇ ਵਾਰੀ ਵਾਰੀ ਫਿਰ ਮੈਨੂੰ ਪੁੱਛਿਓ ਨਾ ਫਿਰ, ਕਿਉਂਕਿ ਕੱਲ੍ਹ ਭੈਣਾਂ ਇੱਕ ਉੱਥੋਂ ਆਈ, ਕੀ ਸੀ ਤੁਹਾਡਾ ਪਿੰਡ ਕੋਲੇ, ਤੇ ਇੱਕ ਧਨੌਲੇ ਤੋਂ, ਉਹ ਆਪਦੇ, ਮੈਂ ਆਖਿਆ ਤੁਸੀਂ ਆਓ ਤਾਂ ਮੇਰੇ ਕੋਲ ਨੁਕਤੇ ਲਿਖ ਕੇ ਲੈ ਜਾਓ, ਵੀ ਫਿਰ ਮੈਨੂੰ ਵਾਰੀ ਵਾਰੀ ਖੋਲ੍ਹ ਕੇ ਦੱਸਣੇ ਔਖੇ ਨੇ। ਉਹਨਾਂ ਤੋਂ ਵੀ ਨਹੀਂ ਲਿਖੇ ਗਏ, ਕਹਿੰਦੇ ਇਹਨਾਂ ਤੋਂ ਲਿਖਣਾ ਹੀ ਔਖਾ ਹੈ। ਮੈਂ ਕਿਹਾ ਉਦੋਂ ਲਿਖ ਲਿਆ ਕਰੋ, ਫਿਰ ਇੱਕ ਦੋ ਲਿਖ ਕੇ ਲੈ ਗਈਆਂ, ਹੈ ਨਾ? ਤੇ ਬਨਭੌਰੇ ਤੋਂ ਆਏ ਸੀ, ਉਹ ਮੈਨੂੰ ਜਾਣ ਪਛਾਣ ਵਾਲੀਆਂ ਨਿਕਲ ਆਈਆਂ ਫਿਰ। ਤੇ ਚਲੋ ਲਓ ਫਿਰ ਆ ਜਾਓ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਲੈ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ ਤੇ ਆਪਦੀ ਕਾਪੀ ਪੈਨਸਲ ਲੈ ਕੇ ਬੈਠਿਓ, ਹੈਂ। ਲੈ ਸੁਣੋ ਫਿਰ ਕੁੜੀ ਨੇ ਕੀ ਗੱਲਬਾਤ ਸੁਣੀ ਤੇ ਕੀ ਉਹਨਾਂ ਨੇ ਫਿਰ ਮਾਪਿਆਂ ਨੇ ਜਵਾਬ ਉੱਤਰ ਦਿੱਤੇ। ਮਾਣੋ ਇਸ ਗੀਤ ਦਾ ਆਨੰਦ। ਬਾਬਲ ਵੀਰਾ ਬੈਠੇ ਨੀ ਚਾਚੇ ਤਾਏ ਬੈਠੇ, ਬੈਠੇ ਕਰਦੇ ਨੇ ਗੱਲਾਂ ਖੇਤ ਟਾਹਲੀ ਥੱਲੇ। ਮੈਂ ਸੁਣ ਲਈ ਸਾਰੀ ਗੱਲ ਬਾਤ ਸਈਓ, ਕਿਸੇ ਰਾਂਝੇ ਨੂੰ ਟੋਲਣ ਤਖਤ ਹਜ਼ਾਰੇ ਚੱਲੇ। ਬਾਬਲ ਕਿੱਥੇ ਚੱਲੇ ਜੀ ਤੁਸੀਂ, ਕਿੱਥੇ ਚੱਲੇ? ਬੀਬੀ ਮੈਨੂੰ ਨਾ ਪੁੱਛ, ਆਪਣੀ ਮਾਤਾ ਨੂੰ ਪੁੱਛ ਲੈ। ਤੇਰਾ ਕਾਜ ਰਚਾਈਏ ਬਾਰੇ ਟੋਲਣ ਚੱਲੇ। ਬਾਬਲ ਇੱਕ ਮੇਰੀ ਬੇਨਤੀ ਵੀ ਸੁਣ ਜਾਇਓ, ਬਾਰ ਐਸਾ ਹੋਵੇ ਪੱਲੇ ਪੈਸਾ ਹੋਵੇ, ਜੈਂਟਲ ਮੈਨ ਹੋਵੇ, ਕੜੀ ਚੈਨ ਹੋਵੇ, ਬੀ ਏ ਬੀ ਟੀ ਹੋਵੇ, ਮੂੰਹ ਵਿੱਚ ਸੀਟੀ ਹੋਵੇ, ਕਿਸੇ ਸਰਕਾਰੀ ਸਕੂਲ 'ਚ ਲੱਗਿਆ ਡੀ ਪੀ ਹੋਵੇ। ਜਿੱਥੇ ਕੰਨਿਆ ਕੁਮਾਰੀ ਤੇਰੀ ਰਾਜ ਕਰੇ। ਵੀਰਾ ਕਿੱਥੇ ਚੱਲੇ ਜੀ ਤੁਸੀਂ, ਕਿੱਥੇ ਚੱਲੇ? ਬੀਬੀ ਮੈਨੂੰ ਨਾ ਪੁੱਛ, ਆਪਣੀ ਭਾਬੋ ਤੋਂ ਪੁੱਛ ਲੈ। ਤੇਰਾ ਕਾਜ ਰਚਾਈਏ, ਤੇਰੇ ਹੱਥੀਂ ਮਹਿੰਦੀ ਲਾਈਏ, ਬਾਰ ਟੋਲਣ ਚੱਲੇ।
ਵੀਰਾ ਇੱਕ ਮੇਰੀ ਬੇਨਤੀ ਵੀ ਸੁਣ ਜਾਇਓ, ਮੁੰਡਾ ਥਾਣੇਦਾਰ ਹੋਵੇ, ਰੋਬਦਾਰ ਹੋਵੇ, ਕਿਵੇਂ ਰੁੱਸੀ ਨੂੰ ਮਨਾਉਣਾ ਸਾਰੀ ਸਾਰ ਹੋਵੇ। ਮੇਰੇ ਸਾਹਾਂ ਦਾ ਰਾਖਾ ਤਾਬੇਦਾਰ ਹੋਵੇ, ਹੱਥ ਸੋਹਣਾ ਜਿਹਾ ਰੇਸ਼ਮੀ ਰੁਮਾਲ ਹੋਵੇ, ਜਿੱਥੇ ਭੈਣ ਪਿਆਰੀ ਤੇਰੀ ਰਾਜ ਕਰੇ। ਤਾਇਆ ਕਿੱਥੇ ਚੱਲੇ, ਚਾਚਾ ਕਿੱਥੇ ਚੱਲੇ, ਬੀਬੀ ਸਾਨੂੰ ਨਾ ਪੁੱਛ, ਆਪਣੀ ਤਾਈ ਨੂੰ ਪੁੱਛ ਨੀ, ਆਪਣੀ ਚਾਚੀ ਨੂੰ ਪੁੱਛ ਲੈ। ਤੇਰਾ ਕਾਜ ਰਚਾਈਏ, ਤੇਰਾ ਸੀਸ ਗੁੰਦਾਈਏ, ਬਾਹਰ ਟੋਲਣ ਚੱਲੇ। ਤਾਇਆ ਇੱਕ ਮੇਰੀ ਅਰਜ਼ ਵੀ ਸੁਣ ਜਾਇਓ, ਮੁੰਡਾ ਪਟਵਾਰੀ ਹੋਵੇ, ਘਰ ਸਰਦਾਰੀ ਹੋਵੇ, ਖੇਤੀ ਬਾੜੀ ਹੋਵੇ, ਮੱਝਾਂ ਗਊਆਂ ਦੀਆਂ ਧਾਰਾਂ ਜਿੱਥੇ ਨੌਕਰ ਚੋਵੇ, ਜਿੱਥੇ ਕੰਨਿਆ ਕੁਮਾਰੀ ਥੋਡੀ ਰਾਜ ਕਰੇ। ਨਾਨਾ ਕਿੱਥੇ ਚੱਲੇ, ਮਾਮਾ ਕਿੱਥੇ ਚੱਲੇ, ਬੀਬੀ ਸਾਨੂੰ ਨਾ ਪੁੱਛ, ਆਪਣੀ ਨਾਨੀ ਨੂੰ ਪੁੱਛ ਨੀ, ਆਪਣੀ ਮਾਮੀ ਨੂੰ ਪੁੱਛ ਲੈ। ਤੇਰੀ ਨਾਥ ਕਢਾਈਏ, ਤੇਰਾ ਚੂੜਾ ਲਿਆਈਏ। ਸੋਬਰ ਚੋਲਾ ਰੰਗਾਈਏ, ਤੇਰੀ ਛੱਕ ਲੈ ਕੇ ਆਈਏ। ਤੇਰਾ ਕਾਜ ਰਚਾਈਏ, ਤੈਨੂੰ ਡੋਲੀ ਚ ਪਾਈਏ। ਬਾਰ ਢੋਲਣ ਚੱਲੇ। ਮਾਮਾ ਇੱਕ ਮੇਰੀ ਅਰਜ਼ ਵੀ ਸੁਣ ਜਾਇਓ, ਵਰ ਕਾਲਾ ਨਾ ਹੋਵੇ, ਗੋਰਾ ਚਿੱਟਾ ਹੋਵੇ, ਕਦੇ ਬੋਲੇ ਨਾ ਕੌੜਾ, ਮੂੰਹ ਦਾ ਮਿੱਠਾ ਹੋਵੇ, ਕਦੇ ਜਾਵੇ ਨਾ ਠੇਕੇ, ਖੱਟੀ ਘਰ ਲੈ ਕੇ ਆਵੇ, ਖੱਟੀ ਘਰ ਲੈ ਕੇ ਆਵੇ, ਮੇਰੇ ਹੱਥ ਫੜਾਵੇ। ਸੋਹਣਾ ਸ਼ੈਲ ਜਵਾਨ ਮੇਰੇ ਦਿਲ ਨੂੰ ਭਾਵੇ, ਜਿੱਥੇ ਭਾਣਜੀ ਪਿਆਰੀ ਤੇਰੀ ਰਾਜੀ ਕਰੇ। ਲਓ ਜੀ, ਗੀਤ ਹੋਇਆ ਪੂਰਾ। ਕੁੜੀ ਨੇ ਤਾਂ ਆਪਦੀ ਪੂਰੀ ਡਿਮਾਂਡ ਦੱਸਤੀ। ਤੇ ਦੇਖੋ ਫਿਰ ਘਰ ਵਾਲੇ ਤਾਂ ਊਂ ਤਾਂ ਵਧੀਆ ਹੀ ਟੋਲਦੇ ਹੁੰਦੇ ਨੇ, ਉਹਨੇ ਕਿਹਾ ਵੀ ਜਾਂ ਇਹੋ ਜਿਹਾ ਹੋਵੇ, ਜੇ ਇਹੋ ਜਿਹਾ ਹੋਵੇ, ਹੈ ਨਾ। ਤੇ ਲਓ ਹੁਣ ਦੱਸਿਓ ਸਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ, ਹੈ ਨਾ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਡਿਮਾਂਡ ਦੱਸਿਓ, ਕੁੜੀ ਨੇ ਵਧੀਆ ਰੱਖੀ ਆ ਨਾ। ਤੇ ਲਓ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਕਿਹਾ ਜਿਹਾ ਵੀ ਨਸ਼ਾ ਹੈ, ਉਹਨਾਂ ਨੇ ਇਹ ਦੱਸਿਆ ਮਹਾਰਾਜ ਜੀ ਨੇ, ਕੌਸ਼ਕ ਮਹਾਰਾਜ ਜੀ ਨੇ, ਕਹਿੰਦੇ ਵੀ ਕੋਈ ਵੀ ਨਸ਼ਾ ਹੈ, ਤੁਸੀਂ ਇਹ ਤਿੰਨ ਮੈਂ ਨੁਕਤੇ ਪਾਉਣੇ ਆ, ਤਿੰਨੇ ਤੁਸੀਂ ਨੋਟ ਕਰ ਲਓ, ਜਿਹੜਾ ਤੁਸੀਂ ਮਰਜ਼ੀ ਕਰ ਕੇ ਦੇਖ ਲਿਓ। ਨਾਲ ਸਮਾਂ ਵੀ ਦੱਸਿਆ ਵੀ ਕਿੰਨਾ ਸਮਾਂ ਇਹ ਕਰਨਾ ਤੇ ਨਸ਼ਾ ਹਰ ਹਾਲਤ ਛੁੱਟ ਜੂ। ਪਹਿਲਾਂ ਤਾਂ ਪਹਿਲਾਂ ਹੀ ਨੁਕਤਾ ਨੋਟ ਕਰੋ, ਇੱਕ ਚਮਚਾ ਦੇਸੀ ਗਊ ਦਾ ਮੂਤਰ, ਠੀਕ ਹੈ, ਗਊ ਪਿਸ਼ਾਬ ਇੱਕ ਚਮਚਾ ਦੇਸੀ ਗਊ ਦਾ ਹੋਵੇ ਤੇ ਉਹ ਗਊ ਤਾਜ਼ੀ ਸੂਈ ਨਾ ਹੋਵੇ। ਤੇ ਜਦੋਂ ਵੀ ਮੈਂ ਦੱਸਦੀ ਨਾ ਵੀ ਤਾਜ਼ੀ ਪੰਦਰਾਂ ਵੀਹ ਦਿਨ ਤੋਂ ਬਾਅਦ ਹੀ, ਜਦੋਂ ਮਹੀਨਾ ਹੋ ਜਾਏ ਗਊ ਸੂਈ ਨੂੰ, ਉਹਦਾ ਲੈਣਾ, ਦੇਸੀ ਗਊ ਹੋਵੇ ਜਾਂ ਫਿਰ ਬਾਖੜੀ ਹੋਵੇ, ਹੈ ਨਾ।
ਇੱਕ ਚਮਚਾ ਫਿਰ ਗਊ, ਦੇਸੀ ਗਊ ਦੀ ਕਾਲੀ ਵੱਛੀ ਹੋਵੇ, ਵੱਛੀ ਦਾ ਰੰਗ ਕਾਲਾ ਹੋਵੇ, ਗਊ ਚਾਹੇ ਚਿੱਟੀ ਹੋਵੇ, ਹੈ ਨਾ, ਅਤੇ ਦੇਸੀ ਗਊ ਹੋਵੇ, ਉਹਦੀ ਕਾਲੀ ਵੱਛੀ ਹੋਵੇ ਅਤੇ ਉਹਦੇ ਗੋਬਰ ਦਾ, ਗੋਹੇ ਦਾ ਰਸ ਇੱਕ ਚਮਚਾ ਗੋਹੇ ਦਾ ਰਸ ਕੱਢਣਾ। ਇਹ ਦੋਹੇ ਰਸ ਲੈ ਲਏ, ਗਊ ਗਊ ਮੂਤਰ ਲੈ ਲਿਆ, ਗੋਹੇ ਦਾ ਰਸ ਲੈ ਲਿਆ, ਉਹਨੂੰ ਤੁਸੀਂ ਫਿਰ ਗਰਮ ਕਰੋ। ਗਰਮ ਕਰਕੇ ਅਤੇ ਫਿਰ ਉਹ ਉਹਨੂੰ ਨਸ਼ੇੜੀ ਨੂੰ ਤੁਸੀਂ ਪਿਆ ਦੇਣਾ, ਹੈ ਨਾ। ਇੱਕ ਮਹੀਨਾ ਲਗਾਤਾਰ ਪਿਆਉਣਾ ਅਤੇ ਮਾਮੂਲੀ ਚੀਜ਼ ਆ, ਦੋ ਚਮਚੇ ਹੀ ਨੇ, ਹੈ ਨਾ। ਜਿਵੇਂ ਵੀ ਚਾਹੇ ਦੱਸ ਕੇ ਪਿਆ ਦਿਓ, ਚਾਹੇ ਚੋਰੀ ਪਿਆ ਦਿਓ, ਕਿਵੇਂ ਪਿਆਓ, ਉਹਨੂੰ ਗਰਮ ਕਰ ਲੈਣਾ ਫਿਰ, ਹੈ ਨਾ। ਗਰਮ ਕਰਕੇ ਉਹਨੂੰ ਪਿਆ ਦੇਣਾ। ਅਤੇ ਇੱਕ ਮਤਲਬ ਇੱਕ ਮਹੀਨੇ ਦਾ ਇਹ ਹਰ ਹਾਲਤ ਕੋਈ ਵੀ ਨਸ਼ਾ ਕਰਦਾ ਚਾਹੇ ਉਹ ਛੱਡ ਦੂ। ਅੱਛਾ, ਦੂਸਰਾ ਹੈਗਾ, ਦੂਜਾ ਆਪਾਂ ਉਹ ਵੀ ਲਿਖ ਲਓ, ਉਹ ਵੀਹ ਗ੍ਰਾਮ ਸਿੱਟਾ ਮਿਸਰੀ, ਸਿੱਟਾ ਮਿਸਰੀ ਧਾਗੇ ਵਾਲੀ, ਇਹ ਵੀਹ ਗ੍ਰਾਮ ਲੈਣੀ ਆ, ਵੀਹ ਗ੍ਰਾਮ ਦੇਸੀ ਗਊ ਦਾ ਘਿਓ, ਇਹ ਤਾਂ ਜਮੀ ਸੌਖਾ ਹੈ ਨਾ। ਅਤੇ ਇਹਨਾਂ ਦੋਹਾਂ ਨੂੰ ਤੁਸੀਂ ਗਰਮ ਕਰਕੇ ਖਾਣ ਪੀਣ ਤੋਂ ਬਾਅਦ ਅੱਧਾ ਘੰਟਾ ਬਾਅਦ, ਨਾਸ਼ਤਾ ਸਵੇਰੇ ਲਿਆ ਉਹਨੇ, ਅੱਧਾ ਘੰਟਾ ਬਾਅਦ ਲਗਾਤਾਰ ਦਿਓ, ਇੱਕ ਵੀ ਨਾਗਾ ਨਾ ਉਹ ਪੰਤਾਲੀ ਦਿਨ। ਲਿਖ ਲਓ, ਡੇਟ ਲਿਖ ਲਓ ਅਤੇ ਵੀ ਅੱਜ ਪੰਤਾਲੀ ਦਿਨ ਹੋ ਗਏ, ਪੰਤਾਲੀ ਦਿਨ ਦਿਓ ਅਤੇ ਉਹ ਹਰ ਤਰ੍ਹਾਂ ਦਾ ਨਸ਼ਾ ਛੁੱਟ ਜੂ। ਆਪਾਂ ਤਾਂ ਕਰਕੇ ਦੇਖਣਾ। ਅਤੇ ਦੇਖੋ, ਜਿਵੇਂ ਮਹਾਰਾਜ ਨੇ ਦੱਸਿਆ, ਉਹ ਉਹ ਕਹਿੰਦੇ ਵੀ ਹਰ ਹਾਲਤ ਨਸ਼ਾ ਛੱਡੂ, ਕਿਸੇ ਤਰ੍ਹਾਂ ਦਾ ਵੀ ਕਰਦਾ, ਭੰਗ ਦਾ, ਸ਼ਰਾਬ ਦਾ, ਅਫੀਮ ਦਾ, ਚਿੱਟੇ ਦਾ, ਕੋਈ ਵੀ ਹੈ, ਹੈ ਨਾ। ਉਹਨਾਂ ਨੇ ਹਰ ਤਰ੍ਹਾਂ ਦਾ ਨਸ਼ਾ ਦੱਸਿਆ। ਇਹ ਪੰਤਾਲੀ ਦਿਨ ਲੱਗਣਗੇ ਇਹਨੂੰ ਅਤੇ ਪਹਿਲੇ ਨੂੰ ਇੱਕ ਮਹੀਨਾ ਅਤੇ ਆਹ ਤੀਜਾ, ਇਹ ਤੁਸੀਂ ਤਾਂਬੇ ਦੀ ਇੱਕ ਗੜਵੀ ਲੈ ਲਓ, ਉਹ 'ਚ ਰਾਤ ਨੂੰ ਗਰਮ ਪਾਣੀ ਪਾ ਕੇ ਆਪਾਂ ਭਰਤਾ, ਠੀਕ ਹੈ। ਸਵੇਰੇ ਉਹੀ ਪਾਣੀ ਗਰਮ ਸਵੇਰੇ ਫੇਰ ਕਰ ਲੈਣਾ ਹੈ ਨਾ, ਅਤੇ ਉਹਨੂੰ ਗਰਮ ਕਰੋ, ਉਹਦੇ 'ਚ ਇੱਕ ਚਮਚਾ ਸ਼ਹਿਦ ਦਾ ਪਾ ਦਿਓ, ਇੱਕ ਨਿੰਬੂ ਨਿਚੋੜ ਦਿਓ ਉਹਦੇ ਵਿੱਚ, ਹੈ ਨਾ। ਇਹ ਥੋੜ੍ਹਾ ਜਿਹਾ ਕਾਲਾ ਨਮਕ ਪਾ ਦਿਓ ਉਹਦੇ ਵਿੱਚ ਪਾਣੀ 'ਚ, ਅਤੇ ਦੋ ਚੁੰਡੀਆਂ ਪਾ ਦਿਓ ਵੀ ਆਪਾਂ ਨੂੰ ਹੋਰ ਨਮਕ ਜ਼ਿਆਦਾ ਤਾਂ ਖਾਰਾ ਹੋ ਜੂ, ਹੈ ਨਾ। ਦੋ ਪਾ ਦਿਓ, ਤਿੰਨ, ਜਿੰਨਾ ਵੀ ਠੀਕ ਲੱਗਦਾ ਤੁਹਾਨੂੰ, ਅਤੇ ਉਹ ਨਮਕ ਪਾ ਦਿਓ। ਇਹ ਇਹ ਤਿੰਨ ਮਹੀਨਿਆਂ ਦਾ ਇਲਾਜ, ਤਿੰਨ ਮਹੀਨੇ ਲਗਾਤਾਰ ਦਿਓ। ਅਤੇ ਸ਼ਹਿਦ ਨੂੰ ਇੱਕ ਸਾਵਧਾਨੀ ਜ਼ਰੂਰ ਹੈ, ਜਿਹੜਾ ਸ਼ਹਿਦ ਆ ਕਦੇ ਵੀ ਕਿਵੇਂ ਕਰਨਾ, ਸ਼ਹਿਦ ਕਦੇ ਗਰਮ ਨਹੀਂ ਕਰਨਾ। ਗਰਮ ਚੀਜ਼ ਤਾਂ ਉਹਨੂੰ ਪਾ ਦਾਂਗੇ, ਪਰ ਉਹਨੂੰ ਇਕੱਲੇ ਨੂੰ ਗਰਮ ਨਹੀਂ ਕਰਨਾ, ਨਹੀਂ ਤਾਂ ਫਿਰ ਉਹ ਇੱਕ ਜ਼ਹਿਰ ਦਾ ਕੰਮ ਕਰੂਗਾ। ਉਹ 'ਤੇ ਕੋਸੇ ਪਾਣੀ 'ਚ, ਗਰਮ ਪਾਣੀ 'ਚ ਪਾ ਦਿਓ, ਕੋਈ ਚੱਕਰ ਨਹੀਂ, ਹੈ ਨਾ। ਫਿਰ ਕੋਸਾ ਕੁਸਾ ਪੀ ਲੈਣਾ ਉਹ। ਅਤੇ ਇਹ ਤਿੰਨੇ ਨੁਕਤੇ ਤੁਸੀਂ ਨੋਟ ਕਰ ਲਓ, ਜਿਹੜਾ ਤੁਹਾਨੂੰ ਸੌਖਾ ਲੱਗਦਾ ਉਹ ਕਰ ਲਓ, ਨਸ਼ੇੜੀ ਨਸ਼ਾ ਛੱਡ ਜਾਊਗਾ, ਹੈ ਨਾ। ਅਤੇ ਲਓ, ਹੁਣ ਦਿਓ ਮੈਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।